ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ PUNJABI-FOOD channel ਤੇ ਸਵਾਗਤ ਆ। ਅੱਜ ਮੈਂ ਬਣਾਉਣ ਜਾ ਰਹੀ ਹਾਂ ਬਾਜ਼ਾਰ ਦੇ ਵਿੱਚ ਮਿਲਣ ਵਾਲੇ ਚਿੱਲੀ ਚਨਾ। ਬਿਨਾਂ ਕੌਰਨਫਲਾਰ ਤੋਂ, ਬਿਨਾਂ ਬੇਸਨ ਤੋਂ, ਬਿਨਾਂ ਚੌਲਾਂ ਦੇ ਆਟੇ ਤੋਂ ਆਪਾਂ ਬਣਾਵਾਂਗੇ। ਚਲੋ ਕਰਦੇ ਹਾਂ ਫਿਰ ਰੈਸਪੀ ਨੂੰ ਸ਼ੁਰੂ। ਹੁਣ ਆਪਾਂ ਸਭ ਤੋਂ ਪਹਿਲਾਂ ਜਿਹੜਾ ਇੱਥੇ ਕੜਾਹੀ ਦੇ ਵਿੱਚ ਪਾਵਾਂਗੇ ਥੋੜ੍ਹਾ ਜਿਹਾ ਤੇਲ, ਕਿਉਂਕਿ ਆਪਾਂ ਜਿਹੜੀਆਂ ਸਬਜ਼ੀਆਂ ਆ ਉਹਨਾਂ ਨੂੰ ਭੁੰਨਣਾ ਆ, ਸੋ ਇਸ ਲਈ ਆਪਾਂ ਥੋੜ੍ਹਾ ਜਿਹਾ ਤੇਲ ਪਾਤਾ ਆ। ਤੇ ਉਹਦੇ ਵਿੱਚ ਆਪਾਂ 1/4 ਚਮਚ ਜੀਰਾ ਪਾਵਾਂਗੇ। ਜੇ ਜੀਰਾ ਤੁਸੀਂ ਸਕਿੱਪ ਕਰਨਾ ਚਾਹੋ ਤਾਂ ਕਰ ਸਕਦੇ ਆ। ਤੇ ਇੱਕ ਕਿਊਬ ਦੇ ਵਿੱਚ ਕੱਟਿਆ ਹੋਇਆ ਪਿਆਜ਼ ਤੇ ਅੱਧੀ ਸ਼ਿਮਲਾ ਮਿਰਚ ਜਿਹੜੀ ਆ ਕਿਊਬ ਦੇ ਵਿੱਚ ਕੱਟੀ ਹੋਈ ਮੈਂ ਪਾਈ ਆ। ਤੇ ਬਸ ਇਹਨਾਂ ਨੂੰ ਆਪਾਂ ਜਿਹੜਾ ਚੰਗੀ ਤਰੀਕੇ ਨਾਲ ਭੁੰਨ ਲਾਂਗੇ ਮੀਡੀਅਮ ਗੈਸ 'ਤੇ। ਤੁਸੀਂ ਕੋਈ ਵੀ ਸਬਜ਼ੀ ਆਪਦੇ ਮਨਪਸੰਦ ਦੀ ਪਾ ਸਕਦੇ ਆ ਹੋਰ ਵੀ। ਤੇ ਜਿਹੜਾ ਆ ਸਵਾਦ ਅਨੁਸਾਰ ਨਮਕ ਪਾ ਦਾਂਗੇ, 1/4 ਚਮਚ ਧਨੀਆ ਪਾਊਡਰ, 1/4 ਚਮਚ ਜੀਰਾ ਪਾਊਡਰ ਤੇ 1/4 ਚਮਚ ਗਰਮ ਮਸਾਲਾ ਪਾ ਕੇ ਚੰਗੀ ਤਰੀਕੇ ਨਾਲ ਮਿਲਾ ਦਾਂਗੇ। ਜੇ ਤੁਹਾਨੂੰ ਇਹ ਰੈਸਪੀ ਪਸੰਦ ਆ ਰਹੀ ਹੈ ਤਾਂ ਲਾਈਕ ਕਰਿਓ ਜ਼ਰੂਰ ਤੇ ਕਮੈਂਟ ਕਰਿਓ ਤੇ ਸ਼ੇਅਰ ਜ਼ਰੂਰ ਕਰ ਦਿਓ ਰੈਸਪੀ ਨੂੰ। ਤੇ 1/4 ਚਮਚ ਲਾਲ ਮਿਰਚ ਪਾਊਡਰ ਵੀ ਪਾ ਲਾਂਗੇ। ਤੇ ਫਿਰ ਆਪਾਂ ਜਿਹੜਾ ਇਹਦੇ ਵਿੱਚ ਸੌਸ ਪਾਵਾਂਗੇ, ਟੋਮੈਟੋ ਸੌਸ ਤੁਸੀਂ ਆਪਦੇ ਅਕੋਰਡਿੰਗ ਪਾ ਸਕਦੇ ਆ, ਜਿੰਨਾ ਕੁ ਵੀ ਤੁਸੀਂ ਪਸੰਦ ਕਰਦੇ ਆ। ਤੇ 2 ਕੁ ਚਮਚ ਸੋਇਆ ਸੌਸ ਪਾਵਾਂਗੇ ਤੇ ਥੋੜ੍ਹੀ ਜਿਹੀ ਚਿੱਲੀ ਸੌਸ ਪਾਵਾਂਗੇ ਤਾਂ ਜੋ ਇਹ ਵਧੀਆ ਤਿੱਖੀ ਤੇ ਟੇਸਟੀ ਬਣੇ। ਤੇ ਸਾਰੀਆਂ ਚੀਜ਼ਾਂ ਨੂੰ ਮਿਲਾਉਣ ਤੋਂ ਬਾਅਦ ਵਿੱਚ ਜਿਹੜਾ ਹੈ ਇੱਥੇ ਮੈਂ ਇੱਕ ਕੌਲੀ ਦੇ ਵਿੱਚ 1/4 ਚਮਚ ਮੈਦਾ ਲਿਆ ਆ ਤੇ ਉਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਪਾ ਕੇ ਘੋਲ ਲਿਆ ਚੰਗੀ ਤਰੀਕੇ ਨਾਲ। ਤੇ ਇਹਨੂੰ ਜਿਹੜਾ ਹੈ ਮੈਂ ਇਹਦੇ ਵਿੱਚ ਪਾਤਾ ਆ। ਇਹ ਕਰਨ ਦੇ ਨਾਲ ਜਿਹੜੀ ਗ੍ਰੇਵੀ ਆ ਉਹ ਥੋੜ੍ਹੀ ਗਾੜ੍ਹੀ ਹੋ ਜਾਂਦੀ ਆ। ਜੇ ਤੁਹਾਨੂੰ ਇਹ ਪਾਉਣ ਤੋਂ ਬਾਅਦ 'ਚੋਂ ਜ਼ਿਆਦਾ ਗਾੜ੍ਹੀ ਲੱਗੇ ਗ੍ਰੇਵੀ ਤਾਂ ਤੁਸੀਂ ਪਾਣੀ ਵੀ ਪਾ ਸਕਦੇ ਆ। ਤੇ ਇਹਦੇ ਵਿੱਚ ਮੈਂ ਪਾਉਂਗੀ 200 ਗ੍ਰਾਮ ਉਬਲੇ ਹੋਏ ਚਿੱਟੇ ਛੋਲੇ, ਜਿਨ੍ਹਾਂ ਨੂੰ ਮੈਂ ਭਿਓ ਕੇ ਰੱਖ ਦਿੱਤਾ ਸੀਗਾ ਤੇ ਉਸ ਤੋਂ ਬਾਅਦ ਵਿੱਚ ਇਹਨਾਂ ਨੂੰ ਮੈਂ ਉਬਾਲ ਲਿਆ ਸੀਗਾ। ਤੇ ਸਾਰੀਆਂ ਚੀਜ਼ਾਂ ਚੰਗੀ ਤਰੀਕੇ ਨਾਲ ਮਿਲਾਉਣ ਤੋਂ ਬਾਅਦ 'ਚੋਂ ਤੁਸੀਂ ਇੱਥੇ ਲੂਣ ਮਿਰਚ ਟੇਸਟ ਕਰ ਸਕਦੇ ਆ। ਤੇ ਇਹਦੇ ਵਿੱਚ ਥੋੜ੍ਹਾ ਜਿਹਾ ਨਿੰਬੂ ਦਾ ਰਸ ਪਾ ਦੂੰਗੀ ਮੈਂ ਤਾਂ ਜੋ ਵਧੀਆ ਟੇਸਟ ਆਏ। ਤੇ ਬਸ ਇਹਨੂੰ ਆਪਾਂ ਪਲੇਟ ਦੇ ਵਿੱਚ ਜਿਹੜਾ ਹੈ ਉਹ ਸਰਵ ਕਰ ਲਾਂਗੇ ਤੇ ਆਪਣੇ ਬਹੁਤ ਹੀ ਟੇਸਟੀ ਬਾਜ਼ਾਰ ਵਰਗੇ ਚਿੱਲੀ ਚਨਾ ਬਣ ਕੇ ਤਿਆਰ ਆ। ਜੇ ਤੁਸੀਂ ਚਾਹੋ ਤਾਂ ਚਾਟ ਮਸਾਲਾ ਪਾ ਸਕਦੇ ਆ ਉੱਪਰ। ਤੇ ਜ਼ਰੂਰ ਇਹ ਰੈਸਪੀ ਨੂੰ ਟਰਾਈ ਕਰਿਓ, ਸ਼ੇਅਰ ਕਰਿਓ। ਬਹੁਤ ਬਹੁਤ ਧੰਨਵਾਦ ਜੀ ਵੀਡੀਓ ਦੇਖਣ ਲਈ।